ਵਿਆਹ ਦੇ ਬਾਅਦ ਮੇਰੇ ਘਰਵਾਲੇ ਨੂੰ ਤੁਰੰਤ ਕੰਮ ਤੇ ਜਾਣਾ ਪਿਆ ਜਦੋਂ ਮੇਰਾ ਘਰ ਬੜਾ ਸ਼ਹਿਰ ਗਿਆ ਤਾਂ ਮੈਂ ਆਪਣੇ ਸਹੁਰੇ ਤੇ ਦਿਉਰ ਨਾਲ ਘਰ ਵਿੱਚ ਇਕੱਲੀ ਸੀ ਇੱਕ ਵਾਰੀ ਮੇਰੇ ਸਹੁਰੇ ਨੇ ਮੈਨੂੰ ਆਪਣੀ ਪਿੱਠ ਤੇ ਤੇਲ ਲਾਉਣ ਨੂੰ ਕਿਹਾ ਤੇ ਜਦੋਂ ਮੈਂ ਉਸ ਦੀ ਪਿੱਠ ਤੇ ਤੇਲ ਆ ਰਹੀ ਸੀ ਤਾਂ ਮੇਰੇ ਦਿਉਰ ਮੈਨੂੰ ਲੁਕ-ਲੁਕ ਕੇ ਵੇਖ ਰਿਹਾ ਸੀ ਉਸੇ ਸਮੇਂ ਅਚਾਨਕ ਮੇਰਾ ਦੁਪੱਟਾ ਗਿਰ ਗਿਆ ਅਤੇ ਉਸ ਦੀਆਂ ਨਜ਼ਰਾਂ ਮੇਰੇ ਮਹਿਰਾਨ ਹੋ ਗਈ ਸੀ ਉਹਨਾਂ ਦੋਵਾਂ ਨੇ ਆਪਣੇ ਆਪ ਨੂੰ ਮੇਰਾ ਨਾਮ ਸविता ਤੇ ਮੇਰਾ ਹੁਣੇ-ਹੁਣੇ ਵਿਆਹ ਹੋਇਆ ਸੀ ਵਿਆਹ ਤੋਂ ਬਾਅਦ ਮੈਂ ਇੱਕ ਅਜਿਹੇ ਘਰ ਵਿੱਚ ਚਾਈ ਜਿੱਥੇ ਇੱਕ ਵੀ ਔਰਤ ਨਹੀਂ ਸੀ ਦੇਖਣ ਦੇ ਵਿੱਚ ਮੈਂ ਬਹੁਤ ਸੋਹਣੀ ਸੀ ਜਦੋਂ ਮੈਂ 10ਵੀਂ ਜਮਾਤ ਵਿੱਚ ਪੜ੍ਹਦੀ ਸੀ ਉਸੇ ਸਮੇਂ ਮਾਤੂ ਨੇ ਮੇਰਾ ਵਿਆਹ ਤੈਅ ਕਰ ਦਿੱਤਾ ਜਦੋਂ ਮੈਂ 12ਵੀਂ ਕਲਾਸ ਵਿੱਚ ਚਾਈ ਉਸੇ ਸਮੇਂ ਮੇਰਾ ਵਿਆਹ ਰਾਜਨ ਨਾਲ ਹੋ ਗਿਆ ਵਿਆਹ ਦੀ ਪਹਿਲੀ ਰਾਤ ਤੋਂ ਹੀ ਉਹ ਆਪਣੇ ਕੰਮ ਤੇ ਸ਼ਹਿਰ ਚਲਾ ਗਿਆ ਪਰ ਵਿਆਹ ਦੀ ਪਹਿਲੀ ਰਾਤ ਤੋਂ ਬਾਅਦ ਜਦ ਮੈਂ ਸਵੇਰੇ ਉੱਕੀ ਤਾਂ ਸਾਹਮਣੇ ਆਪਣੇ ਸਹੁਰੇ ਨੂੰ ਮਿਲਿਆ ਤੇ ਮੈਂ ਉਹਨਾਂ ਨੂੰ ਆਪਣੇ ਬਾਥਰੂਮ ਦੇ ਵਿੱਚ ਆਉਂਦੇ ਦੇਖਿਆ ਵਿਆਹ ਦੇ ਬਾਅਦ ਕੁਝ ਦਿਨ ਤੱਕ ਤਾਂ ਮੈਂ ਚੁੱਪਚਾਪ ਰਹੀ ਕਿਉਂਕਿ ਮੈਨੂੰ ਆਪਣੇ ਸਹੁਰੇ ਦੇ ਸਾਹਮਣੇ ਬੋਲਣ ਤੋਂ ਡਰ ਲੱਗਦਾ ਸੀ ਹੁਣ ਮੇਰਾ ਘਰ ਵਾਲਾ ਸ਼ਹਿਰ ਚਲੇ ਗਿਆ ਉਸ ਤੋਂ ਬਾਅਦ ਮੇਰਾ ਦਿਉਰ ਜੋ 21 ਸਾਲ ਦਾ ਸੀ ਤੇ ਮੇਰਾ ਸਹੁਰਾ 52 ਸਾਲ ਦਾ ਮੈਂ ਉਹਨਾਂ ਦੋਵਾਂ ਮਰਦਾਂ ਨਾਲ ਘਰ ਵਿੱਚ ਕੰਡੀ ਸੀ ਵਿਆਹ ਦੇ ਦੂਜੇ ਦਿਨ ਹੀ ਮੈਂ ਆਪਣੇ ਸਹੁਰੇ ਦੀ ਭਾਰੀ ਬਾਤ ਸੁਣੀ ਉਸੇ ਸਮੇਂ ਹੀ ਮੈਂ ਉਹਨਾਂ ਦੇ ਸਾਹਮਣੇ ਆਪਣਾ ਸਿਰ ਝੁਕਾ ਕੇ ਰਹਿਣ ਲੱਗੀ ਸੀ ਮੇਰਾ ਸਹੁਰਾ ਥੋੜਾ ਇੱਧਰ ਉੱਤਰ ਘੁੰਮਦਾ ਰਹਿੰਦਾ ਤੇ ਮੇਰਾ ਛੋਟਾ ਦਿਉਰ ਮੇਰੇ ਅੱਗੇ ਪਿੱਛੇ ਫਿਰਦਾ ਰਹਿੰਦਾ ਸੀ ਮੇਰੇ ਡੇਰ ਦਾ ਨਾਮ ਸੁਨੀਲ ਸੀ ਤੇ ਉਹ ਮੈਨੂੰ ਮੇਰੇ ਨਾਮ ਨਾਲ ਹੀ ਬੁਲਾਉਂਦਾ ਸੀ ਮੈਂ ਉਸਦੇ ਵੱਡੇ ਭਰਾ ਦੀ ਘਰਵਾਲੀ ਸੀ ਪਰ ਮੈਂ ਉਸ ਤੋਂ ਉਮਰ ਵਿੱਚ ਛੋਟੀ ਸੀ ਇਸ ਲਈ ਉਹ ਮੈਨੂੰ ਮੇਰੇ ਨਾਮ ਨਾਲ ਹੀ ਬੁਲਾਉਂਦਾ ਵਿਆਹ ਦੇ ਕੁਝ ਦਿਨ ਬਾਅਦ ਮੈਨੂੰ ਬਹੁਤ ਬੇਚੈਨੀ ਹੋ ਰਹੀ ਸੀ ਮੈਨੂੰ ਆਪਣੇ ਘਰਵਾਲੇ ਦੀ ਯਾਦ ਆਉਂਦੀ ਮੈਂ ਇਸ ਸਮੇਂ ਜਹੀ ਹਾਲਤ ਵਿੱਚ ਸੀ ਕਿ ਆਪਣੇ ਕਮਰੇ ਤੋਂ ਬਾਹਰ ਵੀ ਗਈ ਨਹੀਂ ਜਾ ਸਕਦੀ ਸੀ ਘਰ ਵਿੱਚ ਦੋ ਆਦਮੀ ਸੀ ਮੈਂ ਰੋਣ ਲੱਗੀ ਮੇਰੇ ਰੋਣ ਦੀ ਆਵਾਜ਼ ਸੁਣ ਕੇ ਮੇਰਾ ਦਿਉਰ ਰਸੋਈ ਵਿੱਚ ਆ ਗਿਆ ਉਸ ਨੇ ਕਿਹਾ ਭਾਬੀ ਤੁਸੀਂ ਇਸ ਤਰ੍ਹਾਂ ਕਿਉਂ ਰੋ ਰਹੇ ਹੋ ਮੈਂ ਉਸ ਨੂੰ ਕਿਹਾ ਇਹ ਨਹੀਂ ਦੱਸ ਸਕਦੀ ਕਿ ਮੈਂ ਕਿਉਂ ਰੋ ਰਹੀ ਹਾਂ ਪਰ ਮੈਂ ਨੇ ਸੋਚਿਆ ਕਿ ਸ਼ਾਇਦ ਮੇਰਾ ਦਿਉਰ ਰੋਣ ਕਰਕੇ ਉਹ ਸ਼ਾਇਦ ਮੇਰੀ ਮਦਦ ਕਰ ਸਕੇ ਮੈਂ ਉਸ ਨੂੰ ਕਿਹਾ ਕਿ ਮੈਨੂੰ ਰਾਜ਼ ਦੀ ਬਹੁਤ ਯਾਦ ਆ ਰਹੀ ਹੈ ਉਸ ਨੇ ਤੁਰੰਤ ਆਪਣਾ ਫੋਨ ਕੱਟਿਆ ਤੇ ਮੇਰੇ ਘਰਵਾਲੇ ਨੇ ਫੋਨ ਕੀਤਾ ਉਸਨੇ ਮੇਰੇ ਉਸ ਨਾਲ ਗੱਲ ਕਰਾਈ ਮੇਰੇ ਘਰਵਾਲੇ ਨੇ ਕਿਹਾ ਮੈਂ ਹੁਣੇ ਕੁਝ ਦਿਨ ਹੋਰ ਕੰਮ ਵਿੱਚ ਬੀਜੀ ਆ ਕੰਮ ਖਤਮ ਹੋਣ ਕਰਕੇ ਮੈਂ ਜਲਦੀ ਆਵਾਂਗਾ ਉਦੋਂ ਤੱਕ ਤੂੰ ਆਪਣਾ ਧਿਆਨ ਰੱਖੀ ਉਸਨੇ ਮੈਨੂੰ ਹੌਸਲਾ ਰੱਖਣ ਲਈ ਕਿਹਾ ਤੇ ਮੈਂ ਫੋਨ ਰੱਖਦੇ ਸਮੇਂ ਉਸਨੂੰ ਕਿਹਾ ਕਿ ਜੇਕਰ ਤੂੰ ਮੇਰੇ ਛੋਟੇ ਭਰਾਤੇ ਪਿਆਰ ਦਾ ਚੰਗੀ ਤਰ੍ਹਾਂ ਧਿਆਨ ਰੱਖੇਂਗੀ ਤਾਂ ਮੈਂ ਤੇਰੇ ਤੋਂ ਬਹੁਤ ਖੁਸ਼ ਰ੍ਹਾਂਵਾਂਗਾ ਮੈਂ ਵੀ ਆਪਣੇ ਸਹੁਰੇ ਘਰਵਾਲੇ ਨੂੰ ਖੁਸ਼ ਰੱਖਣਾ ਚਾਹੁੰਦੀ ਸੀ ਰਾਜ ਨਾਲ ਗੱਲ ਕਰਨ ਤੋਂ ਬਾਅਦ ਮੇਰੇ ਚਿਹਰੇ ਤੇ ਕਾ ਲੱਗੀ ਖੁਸ਼ੀ ਸੀ ਕੁਝ ਮਿੰਟਾਂ ਵਿੱਚ ਹੀ ਮੇਰਾ ਚਿਹਰਾ ਖੁਸ਼ੀ ਨਾਲ ਖਿਲ ਗਿਆ ਸੀ ਉਸੇ ਸਮੇਂ ਮੇਰੇ ਦਿਉਰ ਨੇ ਮੈਨੂੰ ਇੱਕਦਮ ਗੱਲਣ ਲਾ ਲਿਆ ਤੇ ਕਹਿਣ ਲੱਗਾ ਭਾਪੀ ਹੁਣ ਤਾਂ ਤੁਸੀਂ ਖੁਸ਼ ਹੋ ਨਾ ਇਸ ਤਰ੍ਹਾਂ ਨਾ ਰੋਇਆ ਕਰੋ ਜੇਕਰ ਤੁਹਾਨੂੰ ਕੁਝ ਮਹਿਸੂਸ ਹੋਵੇ ਤਾਂ ਮੈਨੂੰ ਦੱਸ ਦਿਓ ਮੇਰੇ ਦਿਉਰ ਦਾ ਸੁਭਾਅ ਮੇਰੇ ਘਰ ਵਾਲੇ ਵਰਗਾ ਹੀ ਸੀ ਜੀ ਕਦੀ ਭਾਬੀ ਕਹਿੰਦਾ ਤੇ ਕਦੀ ਮੈਨੂੰ ਮੇਰੇ ਨਾਂ ਨਾਲ ਬੁਲਾਉਂਦਾ ਹੁਣ ਹੌਲੀ ਹੌਲੀ ਮੇਰੇ ਦਿਉਰ ਨਾਲ ਮੇਰੀ ਗੱਲ ਹੋਣ ਲੱਗੀ ਜੇ ਮੈਨੂੰ ਕੁਝ ਚਾਹੀਦਾ ਤਾਂ ਮੈਂ ਉਸ ਨੂੰ ਕਹਿ ਦਿੰਦੀ ਉਸ ਸਮੇਂ ਜਦੋਂ ਮੇਰਾ ਸਹੁਰਾ ਘਰ ਆਇਆ ਤਾਂ ਲੰਗੜਾ ਕੇ ਚੱਲ ਰਿਹਾ ਸੀ ਉਸਦੇ ਸਾਰੇ ਕੱਪੜੇ ਚਿੱਕੜ ਨਾਲ ਭਰੇ ਸੀ ਉਸੇ ਸਮੇਂ ਮੇਰੇ ਦਿਉਰ ਦੇ ਘਰ ਵਿੱਚ ਨਹੀਂ ਸੀ ਉਹ ਕਿਸੇ ਕੰਮ ਤੋਂ ਬਾਹਰ ਗਿਆ ਸੀ ਤੇ ਮੈਂ ਆਪਣੇ ਸਹੁਰੇ ਨੂੰ ਇਸ ਤਰ੍ਹਾਂ ਦੇਖਿਆ ਤੇ ਸਮਝ ਗਈ ਕਿ ਕਿਤੇ ਡਿੱਗ ਗਈ ਹੋਣੀ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਪਾਈਪ ਨਾਲ ਮੇਰੇ ਤੇ ਪਾਣੀ ਪਾ ਦੇ ਅਤੇ ਮੈਂ ਮਿੱਟੀ ਸਾਫ਼ ਕਰਨਾ ਜਦੋਂ ਮੈਂ ਉਹਨਾਂ ਦੇ ਸਰੀਰ ਤੇ ਪਾਣੀ ਪਾ ਰਹੀ ਸੀ ਸਾਡੇ ਦਰਵਾਜ਼ੇ ਤੋਂ ਲੰਘ ਰਿਹਾ ਇੱਕ ਆਦਮੀ ਮੈਨੂੰ ਕੁਝ ਅਜੀਬ ਹੀ ਨਜ਼ਰਾਂ ਨਾਲ ਵੇਖ ਰਿਹਾ ਸੀ ਮੇਰਾ ਸੋਹਰਾ ਮੇਰੇ ਸਾਹਮਣੇ ਆਪਣੇ ਕੱਪੜੇ ਪਾ ਕੇ ਖੜਾ ਸੀ ਪਰ ਉਹ ਬਿਲਕੁਲ ਵੀ ਸੰਗਦਾ ਨਹੀਂ ਸੀ ਮੇਰੇ ਸਾਹਮਣੇ ਆਪਣੇ ਨੰਗੇ ਸਰੀਰ ਨਾਲ ਖੜਾ ਹੋ ਗਿਆ ਉਹ ਇੰਨੇ ਬੁੱਢਾ ਵੀ ਨਹੀਂ ਸੀ ਪਰ ਮੈਨੂੰ ਉਸ ਨੂੰ ਦੇਖ ਕੇ ਬਹੁਤ ਸ਼ਰਮ ਆ ਰਹੀ ਸੀ ਉਸਨੇ ਮੈਨੂੰ ਕਿਹਾ ਕਿ ਅਲੀ ਦੂਰ ਤੋ ਪਾਣੀ ਕਿਉਂ ਪਾ ਰਹੀ ਹੈ ਨੇੜੇ ਆ ਕੇ ਪਾ ਉਸੀ ਸਮੇਂ ਮੇਰਾ ਦੁਰਕਾਰ ਆ ਗਿਆ ਤੇ ਉਸਨੇ ਮੈਨੂੰ ਅਲੱਗ ਅਲੱਗ ਨਜ਼ਰ ਨਾਲ ਵੇਖਿਆ ਫਿਰ ਉਸਨੇ ਮੇਰੇ ਹੱਥੋਂ ਪਾਣੀ ਵਾਲਾ ਪਾਈਪ ਲਿੱਤਾ ਤੇ ਕਿਹਾ ਕਿ ਮੈਂ ਪਾਪਾ ਦੇ ਸਰੀਰ ਤੇ ਪਾਣੀ ਪਾਉਣਾ ਤੁਸੀਂ ਆਪਣੇ ਕਮਰੇ ਵਿੱਚ ਜਾਓ ਮੈਂ ਆਪਣੇ ਸਹੁਰੇ ਦੇ ਸਰੀਰ ਤੇ ਪਾਣੀ ਪਾਉਂਦੇ ਹੋਏ ਭਿੱਜ ਗਈ ਸੀ ਇਸ ਲਈ ਕਮਰੇ ਚ ਆਉਂਦੇ ਹੀ ਮੈਂ ਆਪਣੇ ਕੱਪੜੇ ਬਦਲਣ ਲੱਗੀ ਜਿੱਦਾਂ ਹੀ ਮੈਂ ਸੁੱਟ ਪਾ ਕੇ ਕਮਰੇ ਚੋਂ ਬਾਹਰ ਜਾਣ ਲੱਗੀ ਸੀ ਉਸੇ ਸਮੇਂ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ ਮੈਂ ਬਾਹਰ ਗਈ ਤਾਂ ਉਸ ਸਮੇਂ ਦਰਵਾਜ਼ੇ ਦੇ ਬਾਹਰ ਮੈਨੂੰ ਗਿੱਲੇ ਪੈਰਾਂ ਦੇ ਨਿਸ਼ਾਨ ਲੱਗੇ ਜਿੱਤਾਂ ਹੀ ਮੈਂ ਪੈਰਾਂ ਦੇ ਨਿਸ਼ਾਨਾਂ ਨੂੰ ਧਿਆਨ ਨਾਲ ਵੇਖਿਆ ਤਾਂ ਗਿੱਲੇ ਪੈਰਾਂ ਦੇ ਨਿਸ਼ਾਨ ਮੇਰੇ ਦੂਰ ਦੇ ਕਮਰੇ ਵਿੱਚ ਜਾ ਰਹੇ ਸੀ ਮੈਂ ਸਮਝ ਗਈ ਸੀ ਕਿ ਉਹ ਸ਼ਾਇਦ ਮੈਨੂੰ ਚੋਰੀ-ਚੋਰੀ ਵੇਖ ਰਿਹਾ ਸੀ ਉਹਨੂੰ ਮੈਨੂੰ ਉਸ ਤੇ ਸ਼ੱਕ ਹੋ ਰਿਹਾ ਸੀ ਪਰ ਮੈਂ ਸਿਰਫ ਸ਼ੱਕ ਕਰਕੇ ਉਸ ਨੂੰ ਕੁਝ ਕਹਿ ਨਹੀਂ ਸਕਦੀ ਸੀ ਅਤੇ ਮੈਨੂੰ ਉਸ ਘਰ ਵਿੱਚ ਆਏ ਇੰਨਾ ਸਮਾਂ ਵੀ ਨਹੀਂ ਹੋਇਆ ਸੀ ਕਿ ਮੈਂ ਕਿਸੇ ਨੂੰ ਕੁਝ ਕਹਿ ਸਕਾਂ ਪਰ ਫਿਰ ਮੈਨੂੰ ਲੱਗਾ ਕਿ ਸ਼ਾਇਦ ਮੇਰੇ ਕਮਰੇ ਦੇ ਬਾਹਰ ਤੋਂ ਹੀ ਚਲਾ ਗਿਆ ਹੋਏ ਫਿਰ ਇੱਕ ਦਿਨ ਉਹਨਾਂ ਨੇ ਕਿਹਾ ਕਿ ਤੂੰ ਮੈਨੂੰ ਦਾਦਾ ਕਦੋਂ ਬਣਾਏਂਗੀ ਮੈਂ ਛੇਤੀ ਤੇ ਛੇਤੀ ਆਪਣੇ ਪੋਤੇ ਦੀ ਆਵਾਜ਼ ਸੁਣਨਾ ਚਾਹਣਾ ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹ ਕਿਸ ਬਾਰੇ ਗੱਲ ਕਰ ਰਹੇ ਨੇ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦਾ ਪੁੱਤ ਆਪਣੇ ਵਿਆਹ ਦੀ ਪਹਿਲੀ ਰਾਤ ਹੀ ਸ਼ਹਿਰ ਚਲਾ ਗਿਆ ਸੀ ਤਾਂ ਮੈਂ ਇਕੱਲੀ ਕਿੱਦਾਂ ਮਾਂ ਬਣ ਸਕਦੀ ਸੀ ਮੈਂ ਉਹਨਾਂ ਨਾਲ ਅੱਗੇ ਕੋਈ ਵੀ ਗੱਲ ਕੀਤੇ ਬਿਨਾ ਬਸ ਆਪਣਾ ਸਿਰ ਹਿਲਾ ਦਿੱਤਾ ਮੈਨੂੰ ਲੱਗਾ ਕਿ ਸ਼ਾਇਦ ਮੇਰੇ ਦਿਉਰਤੇ ਸਹੁਰੇ ਨੇ ਮੈਨੂੰ ਕੁਝ ਕਹਿਣਾ ਉਸ ਸਮੇਂ ਮੇਰੇ ਸਹੁਰੇ ਨੇ ਮੇਰੇ ਸਾਹਮਣੇ ਆਪਣੇ ਪੋਤੇ ਦੀ ਗੱਲ ਕੀਤੀ ਉਸ ਨੇ ਕਿਹਾ ਕਿੰਨਤਾ ਪੋਤਾ ਜਾਈਦਾ ਮੈਂ ਸੋਚਿਆ ਕਿ ਸ਼ਾਇਦ ਮੇਰਾ ਘਰ ਵੜਾਉਣ ਵੜਾ ਹੋ ਗਈ ਉਹ ਮੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦੇ ਹੋਣ ਫਿਰ ਮੇਰੇ ਸੌਰੇ ਨੇ ਰਾਤੀ ਰੋਟੀ ਤੋਂ ਬਾਅਦ ਮੈਨੂੰ ਕਮਰੇ ਚ ਬੁਲਾਇਆ ਤੇ ਆਪਣੇ ਪੈਰਾਂ ਦੀ ਮਾਲਿਸ਼ ਕਰਨ ਨੂੰ ਕਿਹਾ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਛੋਟਾ ਮੁੰਡਾ ਹੁਣ ਘਰ ਵਿੱਚ ਨਹੀਂ ਸੀ ਫਿਰ ਉਹਨਾਂ ਨੇ ਮੈਨੂੰ ਬੁਲਾਇਆ ਤੇ ਜਦੋਂ ਮੈਂ ਗਈ ਤਾਂ ਮੇਰੇ ਸਾਹਮਣੇ ਬਿਨਾ ਕਮੀਜ਼ ਤੋਂ ਸੀ ਜਿਵੇਂ ਹੀ ਕਮਰੇ ਚ ਗਈ ਤਾਂ ਉਹਨਾਂ ਨੇ ਆਪਣੇ ਪੈਂਟ ਕੋਟਾਂ ਤੋਂ ਉੱਪਰ ਕਰ ਲਈ ਤੇ ਮੈਨੂੰ ਆਪਣੇ ਪੈਰਾਂ ਦੀ ਮਾਲਿਸ਼ ਕਰਨ ਨੂੰ ਕਿਹਾ ਦੀਵੇ ਹੀ ਮੈਂ ਆਪਣੇ ਸਹੁਰੇ ਦੇ ਪੈਰਾਂ ਦੀ ਮਾਲਿਸ਼ ਕਰਨ ਲੱਗੀ ਤਾਂ ਮੇਰੇ ਵੱਲ ਵੇਖ ਰਹੇ ਸੀ ਉਹਨਾਂ ਨੇ ਕਿਹਾ ਤੇਰੇ ਹੱਥਾਂ ਵਿੱਚ ਤਾਂ ਜਾਦੂ ਆ ਉਸੇ ਸਮੇਂ ਮੈਂ ਉਹਨਾਂ ਦੇ ਕਮਰੇ ਤੋਂ ਬਾਹਰ ਜਾਣ ਦਾ ਸੋਚਿਆ ਤੇ ਆਪਣੇ ਦਿਲ ਨੂੰ ਆਵਾਜ਼ ਮਾਰ ਦਿੱਤੀ ਫਿਰ ਮੇਰੇ ਸਹੁਰੇ ਨੇ ਕਿਹਾ ਸੁਣ ਮੈਨੂੰ ਪਤਾ ਤੂੰ ਰਾਜ ਨੂੰ ਯਾਦ ਕਰਦੀ ਆ ਪਰ ਹੁਣ ਉਸ ਨੂੰ ਵੀ ਕੰਮ ਦੀ ਲੋੜ ਹੈ ਪਰ ਤੂੰ ਬਿਲਕੁਲ ਵੀ ਨਾ ਡਰੋ ਮੇਰਾ ਆਪਣਾ ਮੁੰਡਾ ਉਸ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਜੇ ਤੈਨੂੰ ਕੁਝ ਮਹਿਸੂਸ ਹੋਵੇ ਤਾਂ ਮੈਨੂੰ ਦੱਸੀ ਸਹੁਰਾ ਮੇਰੇ ਨਾਲ ਗੱਲਾਂ ਕਰ ਹੀ ਰਿਹਾ ਸੀ ਕਿ ਉਸ ਦੀ ਆਵਾਜ਼ ਸੁਣ ਕੇ ਮੇਰੇ ਸਹੁਰੇ ਨੂੰ ਲੱਗਾ ਕਿ ਸ਼ਾਇਦ ਮੇਰਾ ਦਿਓਰ ਕਮਰੇ ਦੇ ਬਾਹਰ ਖੜਾ ਤੇ ਫਿਰ ਉਸਨੇ ਗੱਲ ਬਦਲ ਦਿੱਤੀ ਅਤੇ ਕਹਿਣ ਲੱਗਾ ਕਿ ਅਸੀਂ ਤਿੰਨੋਂ ਇਕੀਆਂ ਤੂੰ ਸਾਡਾ ਧਿਆਨ ਰੱਖ ਕਸੀਂ ਤੇਰਾ ਧਿਆਨ ਰੱਖਾਂਗੇ ਸਹੁਰੇ ਦੀ ਨਜ਼ਰ ਵੀ ਸਾਡਾ ਧਿਆਨ ਰੱਖਣ ਦਾ ਅਲੱਗ ਹੀ ਮਤਲਬ ਸੀ ਤੇ ਮੈਨੂੰ ਹੌਲੀ-ਹੌਲੀ ਇਸ ਦੀ ਆਦਤ ਵੀ ਹੋ ਰਹੀ ਸੀ ਇਸ ਲਈ ਮੈਂ ਆਪਣੇ ਕਮਰੇ ਵਿੱਚ ਗਈ ਤੇ ਅਗਲੀ ਸਵੇਰ ਜਦੋਂ ਮੈਂ ਉੱਠੀ ਦੇਖਿਆ ਤਾਂ ਮੇਰਾ ਦਿਓਰ ਮੇਰੇ ਨਾਲ ਹੀ ਸੌਂਦਾ ਸੀ ਉਹ ਮੇਰੇ ਨਾਲ ਸੌ ਰਿਹਾ ਸੀ ਪਰ ਇਸ ਤੋਂ ਵੀ ਜ਼ਿਆਦਾ ਹੈਰਾਨੀ ਵਾਲੀ ਗੱਲ ਇਹ ਸੀ ਮੇਰਾ ਸਹੁਰਾ ਵੀ ਮੈਨੂੰ ਮੇਰੇ ਕਮਰੇ ਦੇ ਬਾਥਰੂਮ ਚ ਆਉਂਦਾ ਦਿੱਸਿਆ ਕੱਲ੍ਹ ਉਸਨੇ ਮੈਨੂੰ ਕਿਹਾ ਸੀ ਅਸੀਂ ਦੋਵੇਂ ਤੇਰੇ ਲਈ ਰਾਜਵਾਂਗਾ ਅਸਵੇਰੇ ਮੈਂ ਉਹਨਾਂ ਦੀ ਗੱਲਾਂ ਦਾ ਮਤਲਬ ਸਮਝਾਇਆ ਆਕਰ ਉਸਕਰ ਵਿੱਚ ਮੇਰੇ ਨਾਲ ਕੀ ਹੋ ਰਿਹਾ ਸੀ ਕੁਝ ਸਮਝ ਨਹੀਂ ਆ ਰਿਹਾ ਸੀ ਮੇਰਾ ਸਹੁਰਾ ਕਮਰੇ ਤੋਂ ਬਾਹਰ ਗਿਆ ਤੇਨੇ ਆਪਣੀ ਅੱਖਾਂ ਖੋਲੀਆਂ ਤੇ ਉੱਠ ਕੇ ਬੈਠ ਗਈ ਜਾਗਦੀ ਇਹਨੇ ਆਪਣੇ ਦਿਉ ਨੂੰ ਜਗਾਇਆ ਤੇ ਉਸ ਨੂੰ ਕਿਹਾ ਕਿ ਤੂੰ ਮੇਰੇ ਕਮਰੇ ਵਿੱਚ ਕੀ ਕਰਤਾ ਤਾਂ ਉਸਨੇ ਕਿ ਆ ਭਾਬੀ ਤੁਸੀਂ ਡਰੋ ਨਾ ਰਾਤ ਨੂੰ ਅਚਾਨਕ ਮੇਰੇ ਕਮਰੇ ਦਾ ਪੱਖਾ ਬੰਦ ਹੋ ਗਿਆ ਇਸ ਲਈ ਮੈਂ ਨੀਂਦ ਵਿੱਚ ਆਪਣੇ ਸਾਹਮਣੇ ਵਾਲੇ ਕਮਰੇ ਵਿੱਚ ਵੜ ਗਿਆ ਜਦੋਂ ਤੁਸੀਂ ਮੈਨੂੰ ਜਗਾਇਆ ਤਾਂ ਮੈਨੂੰ ਸਮਝ ਆਇਆ ਕਿ ਰਾਤ ਮੈਂ ਨੀਂਦ ਵਿੱਚ ਤੁਹਾਡੇ ਕਮਰੇ ਵਿੱਚ ਆ ਗਿਆ ਮੈਨੂੰ ਹਨੇਰੇ ਵਿੱਚ ਕੁਝ ਦਿਸੀਆ ਹੀ ਨਹੀਂ ਇਸ ਲਈ ਗੜਬੜ ਹੋ ਗਈ ਪਰ ਮੈਨੂੰ ਮਾਫ ਕਰ ਦਿਓ ਤੇ ਇੰਨਾ ਡਰਨ ਦੀ ਕੋਈ ਲੋੜ ਨਹੀਂ ਉਸ ਤੇ ਸਭ ਕਹਿਣਾ ਮੇਰੇ ਲਈ ਬੜਾ ਅਜੀਬ ਸੀ ਇਸ ਲਈ ਮੈਂ ਆਪਣੇ ਘਰ ਵਾਲੇ ਨੂੰ ਉਸਦੇ ਛੋਟੇ ਭਰਾ ਦੇ ਮਰਥਾ ਵਰੇ ਦੱਸਣ ਵਾਲੀ ਸੀ ਹੁਣ ਮੈਂ ਰਾਜ ਦੇ ਘਰ ਆਉਂਦੀ ਡੀ ਕਰ ਰਹੀ ਸੀ ਵਿਆਹ ਤੋਂ ਬਾਅਦ ਉਹ ਮੇਰੀ ਕੁਸ਼ ਨਮਾ ਸਵੇਰ ਨਹੀਂ ਸੀ ਸਗੋਂ ਇੱਕ ਉਦਾਸੀ ਭਰੀ ਸਵੇਰ ਸੀ ਕਿਉਂਕਿ ਮੈਂ ਸਵੇਰੇ ਉੱਠੀ ਤਾਂ ਦੇਖਿਆ ਮੇਰਾ ਦਿਉਰ ਮੇਰੇ ਨਾਲ ਸੁੱਤਾ ਸੀ ਸੋਹਰਾ ਮੇਰੇ ਬਾਥਰੂਮ ਤੋਂ ਬਾਹਰ ਆ ਰਿਹਾ ਸੀ ਇੰਨਾ ਵੱਡਾ 10 ਕਮਰਿਆਂ ਦਾ ਘਰ ਹੋਣ ਦੇ باوجود ਵੀ ਉਹਨਾਂ ਦੋਨਾਂ ਨੂੰ ਸੌਣ ਤੇ ਨਹਾਉਣ ਲਈ ਮੇਰਾ ਹੀ ਕਮਰਾ ਕਿਉਂ ਮਿਲਿਆ ਸਵੇਰ ਤੋਂ ਮੈਂ ਆਪਣੇ ਕਮਰੇ ਵਿੱਚ ਬੈਠੀ ਇਹੀ ਸੋਚ ਰਹੀ ਸੀ ਉਸੇ ਸਮੇਂ ਬਾਅਦ ਤੋਂ ਮੈਨੂੰ ਮੇਰੇ ਸਹੁਰੇ ਦੀ ਆਵਾਜ਼ ਨਹੀਂ ਦਿੱਤੀ ਮੈਂ ਛੇ ਦਿਨ ਉੱਠੀ ਤੇ ਕਮਰੇ ਤੋਂ ਬਾਹਰ ਗਈ ਤੇ 5 ਮਿੰਟ ਵਿੱਚ ਨਾਸ਼ਤਾ ਬਣਾ ਕੇ ਉਹਨਾਂ ਦੇ ਸਾਹਮਣੇ ਰੱਖ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਦੁਪਹਿਰ ਨੂੰ ਜਦੋਂ ਮਿਸਤਰੀ ਆਵੇ ਤਾਂ ਬਾਥਰੂਮ ਦੀ ਟੂਟੀ ਚੈੱਕ ਕਰਵਾ ਲਿਓ ਤੂੰ ਘਰ ਵਿੱਚ ਹੀ ਹੋਣਾ ਕਿਉਂਕਿ ਨੂੰ ਘਰ ਵਿੱਚ ਕੰਲੀ ਹੈ ਸਾਡੇ ਘਰ ਵਿੱਚ ਸਿਰਫ ਮੇਰੇ ਕਮਰੇ ਵਿੱਚ ਮੇਰਾ ਅਲੱਗ ਬਾਥਰੂਮ ਸੀ ਬਾਕੀ ਸਭ ਦੇ ਲਈ ਇੱਕ ਹੀ ਬਾਥਰੂਮ ਸੀ ਸੋਹਰੇ ਦੀ ਗੱਲ ਸੁਣ ਕੇ ਮੈਨੂੰ ਸਮਝ ਆ ਗਈਆਂ ਸੀ ਕਿ ਕੀ ਸ਼ਾਇਦ ਬਾਥਰੂਮ ਦੀ ਟੂਟੀ ਟੁੱਟੀ-ਟੁੱਟ ਗਈ ਸੀ ਇਸ ਲਈ ਸਵੇਰੇ ਮੇਰੇ ਕਮਰੇ ਵਿੱਚ ਆਏ ਉਸ ਦਿਨ ਦੁਪਹਿਰ ਨੂੰ ਜਦੋਂ ਮਿਸਤਰੀ ਟੂਟੀ ਦਾ ਕੰਮ ਕੀਤਾ ਤੇ ਚਲਾ ਗਿਆ ਮੇਰਾ ਸਹੁਰਾ ਘਰ ਤੋਂ ਬਾਹਰ ਗਿਆ ਹੋਇਆ ਸੀ ਉਸ ਦਾ ਪਿੰਡ ਵਿੱਚ ਦੂਤਾ ਕੰਮ ਸੀ ਤੇ ਬੜਾ ਨਾ ਸੀ ਮੇਰਾ ਦਿਉਰ ਹਲੇ ਕੰਮ ਸਿੱਖ ਰਿਹਾ ਸੀ ਤੇ ਮੈਂ ਆਪਣੇ ਕਮਰੇ ਵਿੱਚ ਸੀ ਉਸੇ ਸਮੇਂ ਮੇਰਾ ਦਿਉਰ ਕਮਰੇ ਚ ਆਇਆ ਤੇ ਉਸ ਦੇ ਹੱਥ ਵਿੱਚ ਇੱਕ ਮਠਾਈ ਦਾ ਡੱਬਾ ਸੀ ਉਸ ਨੇ ਮੇਰੇ ਸਾਹਮਣੇ ਰੱਖ ਦਿੱਤਾ ਤੇ ਉਸ ਨੇ ਕਿਹਾ ਪਾਰਸਲ ਤੁਹਾਡੇ ਲਈ ਹੈ ਰਾਜਵੀਰ ਨੇ ਸ਼ਹਿਰੋਂ ਭੇਜਿਆ। ਪਾਰਸਲ ਵਿੱਚ ਇੱਕ ਪੰਜਾਬੀ ਸੂਟ ਤੇ ਇੱਕ ਮਠਿਆਈ ਦਾ ਡੱਬਾ ਸੀ। ਰਾਜ ਨੇ ਮੇਰੇ ਲਈ ਇੱਕ ਨੋਟ ਲਿਖ ਕੇ ਭੇਜਿਆ ਸੀ ਜਿਸ ਵਿੱਚ ਲਿਖਿਆ ਸੀ ਮੈਂ ਛੇਤੀ ਪਿੰਡ ਆ ਰਿਹਾ ਤੈਨੂੰ ਮਿਲਣ ਲਈ। ਉਸ ਦਾ ਮੈਸੇਜ ਪੜ੍ਹ ਕੇ ਤਾਂ ਮੈਂ ਖੁਸ਼ੀ ਹੋ ਗਈ। ਅਤੇ ਇੰਨੀ ਖੁਸ਼ੀ ਦੇ ਵਿੱਚ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੈਂ ਚਾਰ ਨਾਲ ਮਠਿਆਈ ਖਾਈ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਜਦੋਂ ਮੈਂ ਉੱਠੀ ਤਾਂ ਆਪਣਾ ਚਿਹਰਾ ਧੋਣ ਲਈ ਬਾਥਰੂਮ ਦੇ ਵਿੱਚ ਗਈ। ਛੇ ਸੇ ਵਿੱਚ ਦੇਖਿਆ ਮੇਰਾ ਚਿਹਰਾ ਸੁੱਜਿਆ ਪਿਆ ਸੀ ਸਮਝ ਨਹੀਂ ਆ ਰਿਹਾ ਸੀ ਇੱਕ ਘੰਟੇ ਦੀ ਨੀਂਦ ਵਿੱਚ ਮੈਂ ਇੰਨਾ ਕਿਵੇਂ ਸੁੱਜ ਗਈ ਮੈਨੂੰ ਯਾਦ ਹੀ ਨਹੀਂ ਸੌਣ ਤੋਂ ਬਾਅਦ ਮੈਂ ਕਿੰਨੀ ਵਾਰ ਉੱਠੀ ਵੀ ਜਾਂ ਨਹੀਂ ਫਿਰ ਮੈਂ ਰਸੋਈ ਵਿੱਚ ਆਪਣੇ ਲਈ ਰੋਟੀ ਬਣਾਉਣ ਲੱਗੀ ਉਸੇ ਸਮੇਂ ਅਚਾਨਕ ਦਰਵਾਜ਼ਾ ਖੜਕਿਆ ਤਾਂ ਸਾਹਮਣੇ ਮੇਰੀ ਬਚਪਨ ਦੀ ਸਹੇਲੀ ਸੀ ਉਸਨੇ ਮੈਨੂੰ ਕਿਹਾ ਕਿ ਕੱਲ ਮੈਂ ਤੁਹਾਨੂੰ ਮਿਲਣ ਆਈ ਸੀ ਪਰ ਜੀਤਾ ਜੀ ਨੇ ਮੈਨੂੰ ਕਿਹਾ ਕੀ ਤੂੰ ਸੁੱਤੀ ਪਈ ਹੈ ਕੱਲ ਦੁਪਹਿਰ ਨੂੰ ਮੈਨੂੰ ਮਿਲਣ ਆਈ ਸੀ ਇਸ ਦਾ ਮਤਲਬ ਮੈਂ ਪੂਰੇ ਡੇਢ ਦਿਨ ਤੋਂ ਬਾਅਦ ਉੱઠી ਸੀ ਮੈਂ ਪਹਿਲਾਂ ਕਦੇ ਇੰਨਾ ਨਹੀਂ ਸੋਈ ਸੀ ਉਸੇ ਸਮੇਂ ਮੇਰੀ ਸਹੇਲੀ ਆ ਰਹੀ ਸੀ ਉਸਨੇ ਕਿਹਾ ਕਿ ਮੇਰੇ ਚਾਚੇ ਦਾ ਪਿੰਡ ਹੈ ਮੈਂ ਸੁਣਿਆ ਤੇਰਾ ਵਿਆਹ ਇੱਥੇ ਹੋਇਆ ਹੈ ਇਸ ਲਈ ਤੈਨੂੰ ਮਿਲਣ ਆ ਗਈ ਉਸਨੇ ਮੈਨੂੰ ਕਿਹਾ ਕਿ ਜੀਂਜਾ ਜੀ ਤੈਨੂੰ ਬਹੁਤ ਪਿਆਰ ਕਰਦੇ ਨੇ ਇਹ ਤੇਰੇ ਸਰੀਰ ਨੂੰ ਦੇਖ ਕੇ ਪਤਾ ਲੱਗਦਾ ਕੱਲ ਵੀ ਜਦੋਂ ਮੈਂ ਤੈਨੂੰ ਮਿਲਣ ਆਈ ਸੀ ਤਾਂ ਤੇਰੇ ਨਾਲ ਹੀ ਬੈਠੇ ਸੀ ਤੇ ਬੜੇ ਖੁਸ਼ ਲੱਗ ਰਹੇ ਸੀ ਵਿਆਹ ਦੇ ਬਹੁਤ ਹੀ ਘੱਟ ਦਿਨਾਂ ਵਿੱਚ ਤੂੰ ਬਹੁਤ ਨਿੱਖਰ ਗਈ ਮੈਂ ਇਹ ਸਭ ਦੇ ਚੱਕਰ ਵਿੱਚ ਉਸ ਨੂੰ ਪੁੱਛਣਾ ਹੀ ਭੁੱਲ ਗਈ ਕਿ ਉਹ ਕਿਵੇਂ ਹੈ ਪਰ ਉਸ ਤੋਂ ਇਹ ਪੁੱਛਣ ਦੀ ਬਜਾਏ ਮੈਂ ਉਸ ਨੂੰ ਇਹ ਪੁੱਛਣਾ ਚਾਹੁੰਦੀ ਸੀ ਕਿ ਇੰਨੀ ਦੇਰ ਤੋਂ ਕਿਸ ਨੂੰ ਮੇਰਾ ਘਰਵਾਲਾ ਸਮਝ ਰਹੀ ਸੀ ਮੈਂ ਉਸ ਨੂੰ ਕਿਹਾ ਤੂੰ ਸੱਚ ਦੱਸ ਜੀਤੂ ਕਿਸ ਨੂੰ ਕਹਿ ਰਹੀ ਆ ਤਾਂ ਉਹ ਕਹਿਣ ਲੱਗੀ ਉਹ ਆਦਮੀ ਜੋ ਘਲ ਤੇਰੇ ਨਾਲ ਡੈਟ ਤੇ ਪਿਆ ਸੀ ਮੇਰਾ ਦਹੁਰ ਇੱਕ ਜਵਾਨ ਖੂਬਸੂਰਤ ਮੁੰਡਾ ਸੀ ਕਿਸੇ ਨੂੰ ਵੀ ਗਲਤਫਹਮੀ ਹੋ ਸਕਦੀ ਸੀ ਮੈਂ ਉਸ ਨੂੰ ਕਿਹਾ ਉਹ ਮੇਰਾ ਦਹੁਰ ਹੈ ਮੇਰਾ ਘਰ ਵਾਲਾ ਸ਼ਹਿਰ ਵਿੱਚ ਨੌਕਰੀ ਕਰਦਾ ਤੇ ਛੇਤੀ ਹੀ ਮੈਨੂੰ ਵੀ ਲੈ ਕੇ ਜਾਊਗਾ ਇਹ ਸੁਣ ਕੇ ਉਸ ਨੂੰ ਚੰਗਾ ਲੱਗਾ ਤੇ ਕਹਿਣ ਲੱਗੀ ਜਿਉਂ ਸ਼ਹਿਰ ਵਿੱਚ ਹੈ ਤੇ ਤੂੰ ਕੱਲੀ ਔਰਤ ਇੱਥੇ ਕੀ ਕਰਦੀ ਆ ਇਹ ਸਭ ਦੇਖ ਕੇ ਤੈਨੂੰ ਸਾਵਧਾਨ ਰਹਿਣਾ ਚਾਹੀਦਾ ਮੈਨੂੰ ਕੁਝ ਸਹੀ ਨਹੀਂ ਲੱਗ ਰਿਹਾ ਜਿੰਨੀ ਛੇਤੀ ਹੋਏ ਤੂੰ ਚਲੀ ਜਾ ਪਰ ਉਸਨੇ ਜੋ ਵੀ ਕਿਹਾ ਸੀ ਉਹ ਸਹੀ ਸੀ ਮੈਨੂੰ ਵੀ ਹੁਣ ਘਰ ਵਿੱਚ ਇਹਨਾਂ ਦੋਨੋਂ ਆਦਮੀਆਂ ਨਾਲ ਰਹਿਣਾ ਸਹੀ ਨਹੀਂ ਲੱਗ ਰਿਹਾ ਸੀ। ਉਹਨਾਂ ਦਾ ਗੱਲ ਕਰਨਾ, ਮੇਰੇ ਅੱਗੇ-ਪਿੱਛੇ ਘੁੰਮਣਾ, ਉਹ ਸਾਰੀਆਂ ਚੀਜ਼ਾਂ ਕੁਝ ਅਲੱਗ ਹੀ ਦੱਸਦੀਆਂ ਸੀ। ਹੁਣ ਤਾਂ ਹਾਤੀ ਹੋ ਗਈ ਸੀ। ਮੈਂ ਡੇਢ ਦਿਨ ਤੱਕ ਸੌਂਦੀ ਰਹੀ ਤੇ ਘਰ ਵਿੱਚ ਕਿਸੇ ਨੇ ਮੈਨੂੰ ਇਸ ਵਾਰੀ ਕੁਝ ਵੀ ਨਹੀਂ ਦੱਸਿਆ। ਮੈਨੂੰ ਸਮਝ ਨਹੀਂ ਆਇਆ ਕਿ ਇੱਕੀ ਰਾਤ ਵਿੱਚ ਮੇਰਾ ਸਰੀਰ ਅਚਾਨਕ ਕਿੱਡਾ ਠਕਰੀ ਹੋ ਗਿਆ। ਇਹ ਸੁੱਤੇ ਮੇਰੀ ਸਹੇਲੀ ਨੇ ਕਿਹਾ, "ਤੂੰ ਮੈਨੂੰ ਜੀਜੇ ਦਾ ਨਾਮ ਦੱਸ, ਮੈਂ ਉਸਨੂੰ ਸਰਚ ਕਰਦੀ ਆਂ। ਸੋਸ਼ਲ ਮੀਡੀਆ 'ਤੇ ਕਿਤੇ ਵੀ ਹੋਵੇਗਾ।" ਉਸਨੇ ਕੁਝ ਦੇਰ ਵਿੱਚ ਆਪਣੇ ਫੋਨ ਵਿੱਚ ਉਸ ਦਾ ਨਾਮ ਸਰਚ ਕੀਤਾ ਤੇ ਉਸ ਦੀਆਂ ਕਈ ਫੋਟੋਆਂ ਦੇਖਣ ਨੂੰ ਮਿਲੀਆਂ ਮੈਂ ਉਸ ਦੀਆਂ ਫੋਟੋਆਂ ਦੇਖ ਕੇ ਬੜੀ ਖੁਸ਼ ਹੋਈ ਪਰ ਕੁਝ ਸਮਝ ਨਹੀਂ ਆਇਆ ਮੇਰੀ ਸੇਲੀ ਜਾ ਚੁੱਕੀ ਸੀ ਉਸ ਨੂੰ ਮੇਰੇ ਘਰ ਦੇ ਉਰ ਤੇ ਮੇਰੇ ਸਹੁਰੇ ਤੇ ਸ਼ੱਕ ਸੀ ਤੇ ਮੈਂ ਪਿੱਛੋਂ ਇਹੀ ਸੋਚਦੀ ਰਹੀ ਤੇ ਸੋਚਿਆ ਕਿ ਹੁਣ ਉਹਨਾਂ ਤੇ ਨਿਗਰਾਨੀ ਰੱਖਾਂਗੀ ਉਹਨਾਂ ਦੀਆਂ ਗੱਲਾਂ ਸੁਣਿਆ ਕਰਾਂਗੀ ਮੇਰਾ ਤੇ ਉਹ ਮੇਰੇ ਸਹੁਰੇ ਨਾਲ ਗੱਲ ਕਰ ਰਿਹਾ ਸੀ ਕਿ ਇੰਨੀ ਛੇਤੀ ਨਾ ਕਰੋ ਇੱਕ ਤਾਂ ਹਲੇ ਉਹ ਛੋਟੀ ਹੈ ਜਦੋਂ ਮੈਂ ਪਹਿਲੀ ਵਾਰੀ ਉਸ ਨਾਲ ਸੋਇਆ ਤਾਂ ਇੱਕ ਦਿਨ ਵਿੱਚ ਹੀ ਉਸ ਨੂੰ ਸਜਾਵਟ ਆ ਗਈ ਉਹਨੂੰ ਕੁਝ ਦਿਨ ਹੋਰ ਰੁਕਣਾ ਪੈਣਾ। ਸੋਹਣੀ ਨੇ ਕਿਹਾ, "ਤੂੰ ਮੈਨੂੰ ਡਰਪੋਕ ਲੱਗਦਾ। ਇਨੀ ਸੋਹਣੀ ਕੁੜੀ ਸਾਡੇ ਸਾਹਮਣੇ ਐ ਤੇ ਤੂੰ ਡਰਦਾ? ਹੁਣ ਮੈਨੂੰ ਕੁਝ ਨਾ ਦੱਸੀ। ਮੈਨੂੰ ਦੋ ਦਿਨ ਵਿੱਚ ਰਿਜ਼ਲਟ ਚਾਹੀਦਾ।" ਮੇਰਾ ਸਹੁਰਾ ਉਸ ਤੋਂ ਕਿਹੜੇ ਰਿਜ਼ਲਟ ਦੀ ਗੱਲ ਕਰ ਰਿਹਾ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਇਸ ਦਾ ਮਤਲਬ ਸੀ ਮੈਂ 1.5 ਦਿਨ ਤੱਕ ਸੋਈ ਨਹੀਂ। ਸਗੋਂ ਉਹਨਾਂ ਦੋਵਾਂ ਨੇ ਮੈਨੂੰ ਬੇਹੋਸ਼ ਕੀਤਾ ਸੀ। ਇਹ ਉਹਨਾਂ ਦਾ ਹੀ ਘਰੇਆ-ਘਰੇਆ ਸੀ। ਇਹਨਾਂ ਦੋਵਾਂ ਦਾ ਕੁਝ ਲੈਣਾ ਦੇਣਾ ਤਾਂ ਜ਼ਰੂਰ ਸੀ। ਕੁਦਰਤ ਬਾਗ ਮੇਰਾ ਸਹੁਰਾ ਮੇਰੇ ਕਮਰੇ ਵਿੱਚ ਆਇਆ। ਤੇ ਉਸਨੇ ਮੈਨੂੰ ਰਾਜ ਦੇ ਨਾਮ ਦਾ ਇੱਕ ਡੱਬਾ ਮੇਰੇ ਹੱਥ ਵਿੱਚ ਰੱਖ ਦਿੱਤਾ ਤੇ ਇੱਕ ਮਠਾਈ ਸੋਹਰਾ ਮੇਰੇ ਨਾਲ ਮਠਾਈ ਖਾਣ ਦੀ ਜਿੱਦ ਕਰ ਰਹੀ ਸੀ ਉਸਨੇ ਕਿਹਾ ਰਾਜ ਨੇ ਤੇਰੇ ਲਈ ਸ਼ਹਿਰ ਤੋਂ ਭੇਜੀ ਹੈ ਮੈਂ ਉਸਦੇ ਸਾਹਮਣੇ ਮਠਾਈ ਮੂਹ ਵਿੱਚ ਰੱਖੀ ਤੇ ਖਾਣ ਦਾ ਨਾਟਕ ਕਰਨ ਲੱਗੀ ਜਿਵੇਂ ਹੀ ਮੇਰਾ ਸੋਹਰਾ ਕਮਰੇ ਤੋਂ ਬਾਹਰ ਗਿਆ ਮੈਂ ਬਾਥਰੂਮ ਵਿੱਚ ਗਈ ਤੇ ਮਠਾਈ ਥੁੱਕ ਦਿੱਤੀ ਤੇ ਜਲਦੀ ਨਾਲ ਆ ਕੇ ਬੈੱਡ ਤੇ ਲੰਮੀ ਪੈ ਗਈ ਤੇ ਕੁਛੇਰ ਬਾਅਦ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਤੇ ਆਵਾਜ਼ ਆਈ ਉਸੇ ਸਮੇਂ ਮੈਂ ਆਪਣੀ ਅੱਖਾਂ ਕੁਟ ਕੇ ਮੀਚ ਲਈਆਂ ਪਲਾਨਿੰਗ ਦੇ ਅਨੁਸਾਰ ਮੇਰੀ ਸਹੇਲੀ ਬਾਥਰੂਮ ਦੇ ਵਿੱਚ ਲੁਕੀ ਸੀ ਅਚਾਨਕ ਮੈਨੂੰ ਮਹਿਸੂਸ ਹੋਇਆ ਕੋਈ ਮੇਰੇ ਕੋਲ ਬੈਠਾ ਅਤੇ ਮੇਦੇ ਸਰੀਰ ਨੂੰ ਛੂੰਹਦਾ ਹੋਵੇ ਉਸ ਤੋਂ ਬਾਅਦ ਮੈਨੂੰ ਕੁਝ ਛੁਭ ਰਿਹਾ ਸੀ ਉਸੇ ਸਮੇਂ ਮੈਂ ਜਲਦੀ ਨਾਲ ਉੱਠੀ ਤੇ ਕਮਰੇ ਦੀ ਬੱਤੀ ਜਗਾ ਦਿੱਤੀ ਜਿੱਦਾਂ ਹੀ ਮੈਂ ਬੱਤੀ ਜਗਾਈ ਮੇਰੀ ਸਹੇਲੀ ਨੇ ਬਾਥਰੂਮ ਵਿੱਚ ਆ ਕੇ ਮੇਰੇ ਦੇ ਹੁਰ ਦੇ ਉੱਤੇ ਸੋਟੀਆਂ ਬਰਸਾ ਦਿੱਤੀਆਂ ਉਸ ਨੂੰ ਵੇਖ ਕੇ ਉਸਨੇ ਕਿਹਾ ਕਿ ਭਾਬੀ ਮੈਂ ਕੁਝ ਨਹੀਂ ਕੀਤਾ ਉਹ ਮਾਰ ਤੋਂ ਬਚਣ ਦੀ ਅਜਿਹਾ ਕਹਿ ਰਿਹਾ ਸੀ ਮੈਂ ਉਸ ਨੂੰ ਕਿਹਾ ਇਸ ਘਰ ਵਿੱਚ ਮੇਰੇ ਨਾਲ ਕੀ ਹੋ ਰਿਹਾ ਫਿਰ ਮੈਂ ਉਸ ਨੂੰ ਕਿਹਾ ਕਿ ਇਸ਼ਾ ਜੇ ਤੇਰੀ ਸਾਰੀ ਰਿਕਾਰਡਿੰਗ ਆਪਣੇ ਮੋਬਾਈਲ 'ਚ ਕਰ ਲਈ ਹੈ ਹੁਣ ਤੂੰ ਇੱਥੇ ਮੇਰੇ ਨਾਲ ਕੀ ਕਰਨਾ ਆਇਆ ਸੀ ਸਭ ਕੁਝ ਸੱਚ ਸੱਚ ਦੱਸ ਨਹੀਂ ਤਾਂ ਮੈਂ ਤੈਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਫਿਰ ਮੇਰੇ ਦੋਮ ਨੇ ਦੱਸਣਾ ਸ਼ੁਰੂ ਕੀਤਾ ਤੇ ਕਿਹਾ ਕਿ ਭਾਬੀ ਜੀ ਤੁਹਾਡਾ ਵਿਆਹ ਤੁਹਾਡੇ ਲਈ ਬਹੁਤ ਵੱਡਾ ਖਤਰਾ ਹੈ ਮੇਰੇ ਪਿਓ ਦੀ ਜਿੱਦ ਕਰਕੇ ਮੇਰੇ ਭਰਾ ਨੇ ਤੁਹਾਡਾ ਵਿਆਹ ਕੀਤਾ ਜਦੋਂ ਤੁਸੀਂ ਨਾ ਬਾਲਗ ਸੀ ਉਦੋਂ ਹੀ ਮੇਰੇ ਪਿਓ ਨੇ ਤੁਹਾਡਾ ਵਿਆਹ ਕਰਵਾ ਦਿੱਤਾ ਪਰ ਉਸਦੇ ਬਾਅਦ ਸ਼ਹਿਰ ਵਿੱਚ ਮੇਰਾ ਭਰਾ ਪੜਨ ਚਲਾ ਗਿਆ ਤੇ ਉੱਥੇ ਉਸਨੇ ਕੁੜੀ ਨਾਲ ਪਿਆਰ ਹੋ ਗਿਆ ਅਤੇ ਉਸਨੇ ਉੱਥੇ ਵਿਆਹ ਕਰਾ ਲਿਆ ਪਰ ਮੇਰਾ ਪਿਓ ਉਸਦੇ ਇਸ ਵਿਆਹ ਤੋਂ ਖੁਸ਼ ਨਹੀਂ ਸੀ ਅਤੇ ਮੇਰਾ ਭਰਾ ਡਰਦਾ ਮਾਰਾ ਇੱਥੇ ਨਹੀਂ ਆ ਰਿਹਾ ਸੀ ਉਸਨੇ ਮੇਰੇ ਪਿਓ ਦੇ ਡਰ ਤੋਂ ਤੁਹਾਡੇ ਨਾਲ ਵਿਆਹ ਕਰਵਾ ਲਿਆ ਜਦ ਕਿ ਨਹੀਂ ਕਰਵਾਉਣਾ ਚਾਹੁੰਦਾ ਸੀ ਪਰ ਵਿਆਹ ਦੇ ਬਾਅਦ ਮੇਰੇ ਭਰਾ ਨੇ ਮੇਰੇ ਆਪਣੀ ਪਹਿਲੀ ਘਰਵਾਲੀ ਬਾਰੇ ਮੇਰੇ ਪਿਓ ਨੂੰ ਦੱਸਿਆ ਇਹ ਜਾਣਨ ਤੋਂ ਬਾਅਦ ਉਹ ਸ਼ਹਿਰ ਜਾ ਕੇ ਉੱਥੇ ਹੀ ਰਹਿਣਾ ਚਾਹੁੰਦਾ ਸੀ ਪਰ ਮੇਰੇ ਪਿਓ ਨੂੰ ਇਹ ਸਹਿਕਾਰ ਨਹੀਂ ਸੀ ਇਸ ਲਈ ਮੇਰਾ ਭਰਾ ਵਿਆਹ ਦੀ ਪਹਿਲੀ ਰਾਤ ਇੱਥੋਂ ਭੱਜ ਗਿਆ ਅਤੇ बार-बार ਪਿੰਡ ਆਉਣ ਨੂੰ ਮੇਰਾ ਪਿਓ ਉਸ ਨੂੰ ਕਹਿੰਦਾ ਪਰ ਉਹ ਉਸ ਨੂੰ ਛੱਡ ਕੇ ਨਹੀਂ ਆਉਣਾ ਚਾਹੁੰਦਾ ਸੀ ਮੇਰੇ ਪਿਓ ਨੇ ਆਪਣੀ ਗੱਲ ਤੇ ਆਪਣੀ ਇੱਜ਼ਤ ਦੀ ਚਿੰਤਾ ਸੀ ਤਾਂ ਉਹਨਾਂ ਨੇ ਮੈਨੂੰ ਤੇਰੇ ਨੇੜੇ ਆਉਣ ਨੂੰ ਕਿਹਾ ਕਿ ਤੂੰ ਇੱਕ ਵਾਰੀ ਪ੍ਰੈਗਨੈਂਟ ਹੋ ਗਈ ਤਾਂ ਤੂੰ ਇਹ ਜਾਣ ਕੇ ਮੇਰੇ ਨਾਲ ਵਿਆਹ ਕਰਨ ਲਈ ਤਿਆਰ ਹੋ ਜਾਣਾ ਇਸ ਤੋਂ ਬਿਨਾਂ ਤੇਰੇ ਕੋਲ ਕੋਈ ਦੂਜਾ ਰਾਹਸਤਾ ਨਹੀਂ ਰਹਿਣਾ ਕਿਉਂਕਿ ਮੇਰੇ ਭਰਾ ਨੇ ਹੁਣ ਪਿੰਡ ਆਉਣ ਨੂੰ ਤਿਆਰ ਨਹੀਂ ਹੋਣਾ ਸੀ ਕੁਝ ਦਿਨ ਬਾਅਦ ਤੇਰਾ ਪਰਿਵਾਰ ਪੁੱਛਦਾ ਕਿ ਕਿੱਥੇ ਹੈ ਤਾਂ ਤੂੰ ਇਸ ਤੋਂ ਪਹਿਲਾਂ ਸਾਡੀ ਬਦਨਾਮੀ ਹੁੰਦੀ ਪਿੰਡ ਵਿੱਚ ਮੇਰੇ ਪਿਓ ਦੀ ਇੱਜ਼ਤ ਨੂੰ ਦਾਗ ਨਾ ਲੱਗੇ ਇਸ ਲਈ ਉਹਨਾਂ ਨੇ ਖੇਡ ਖੇਡੀ ਤਾਂ ਕਿ ਲੋਕ ਸਮਝਣ ਕਿ ਤੂੰ ਬੁਰੀ ਹੈ ਆਪਣੇ ਦਿਓ ਤੇ ਨਾ ਰੰਗ ਰਲੀਆਂ ਮਨਾ ਰਹੀ ਹੈ ਤੇ ਉਸ ਦੇ ਬੱਚੇ ਦੀ ਮਾਂ ਬਣਨ ਵਾਲੀ ਹੈ ਇਸ ਤਰ੍ਹਾਂ ਨਾ ਬਦਨਾਮੀ ਤੇਰੀ ਹੁੰਦੀ ਮੇਰੇ ਪਿਓ ਦੀ ਨਹੀਂ ਇਸ ਲਈ ਉਹਨਾਂ ਨੇ ਸਾਰੀ ਖੇਡ ਖੇਡੀ ਸੀ ਉਸ ਦੀਆਂ ਗੱਲਾਂ ਸੁਣ ਕੇ ਮੈਂ ਅੰਦਰ ਤੱਕ ਹਿੱਲ ਗਈ ਸੀ ਦੋਸਤੋ जेकर थो कहाणी चंजी लॻे त लाइक शेयर ज़रूरु करियो चैनल ते पहिली वरी आयो सबसक्राइब करण बिल्कुलु न भुलियो